ਕਉ ਤੂੰ ਤਾਂ ਕਹਿੰਦਾ ਮੈਂ 2-3 ਘੰਟੇ ਨਹੀਂ ਹੁਣਾ ਐਡੀ ਛੇ ਮੋਢਵੀ ਆਇਆ ਉਹ ਬੋਲਦਾ ਕਿਉਂ ਨਹੀਂ ਕੰਜੜਾ ਕਿਵੇਂ ਮੂੰਹ ਲਟਕਾਇਆ ਜਿਵੇਂ ਕੁੜੀ ਨੱਪ ਕੇ ਹੁਣਾ ਮੈਂ ਲਾ ਇਲਾਜ ਆ ਭਾਈ ਡਾਕਟਰ ਨੇ ਕਿਹਾ ਹੁਣ ਮੇਰਾ ਕੋਈ ਵੀ ਇਲਾਜ ਨਹੀਂ ਕਰ ਸਕਦਾ ਲਾਏ ਨਾਏ ਉਹ ਇਹੋ ਜਿਹਾ ਕੀ ਹੋ ਗਿਆ ਚੱਲ ਛੱਡ ਲੈ ਮੇਰਾ ਜਪਾਨੀ ਤੇਲ ਲੈ ਆ ਮੁਕੰਦਰ ਜੀ ਨੂੰ ਕਿਉਂ ਸ੍ਰੀ ਭਾਪੀਏ ਮੈਂ ਤੇਰੇ ਬਿਨਾ ਕਿਵੇਂ ਜਾਊਂਗਾ ਤੇਰੇ ਬਿਨਾ ਮੈਂ ਕਿਵੇਂ ਖਾਊਂਗਾ ਤੇਰੇ ਬਿਨਾ ਮੈਂ ਕਿਵੇਂ ਸੌਂਗਾ ਹਾਏ ਮਿਸਰੀ ਭਾਪੀਏ ਹਾਏ ਮਰ ਰੱਬਾ ਓ ਰੱਬਾ ਤੈ ਮੈਨੂੰ ਬੰਦਾ ਕਿਉਂ ਬਣਾਇਆ ਓਏ ਜੇ ਤੈ ਮੈਨੂੰ ਬੰਦਾ ਬਣਾਇਆ ਤੈ ਮੇਰੇ ਦਿਲ ਕਿਉਂ ਲਾਇਆ ਓਏ <laughs> चल पाजे दिल भी रा दिल्च मिश्री क्या बसाया हाय भाभी हाई वो रबा हाय मिश्री भाभी मैं तेरे <laughs> मैं रो के कपड़े गिले किते वर्खा कली असमानी नहीं होंगी एक तरफा बिच भी स्वाद बना मोहब्बत सिर्फ जिसमानी नहीं होंगी की लिख बैठा, बैठा। ये आखदार तेरी मेहरबानी का ये आलम हमने उनको याद किया और वो चले आए ये इतफाक नहीं हो सकता ये मेरी मोहब्बत है जो उन्होंने मेरे वल खिंच ले

ਫੜੋ ਤਾਂ ਸਹੀ ਮੈਨੂੰ ਆਏ ਆਜਾ ਜੀ ਅਪਾ ਉੱਥੇ ਸ਼ਾਮੇ ਬੈਠੇ ਹਾਏ ਮੇਥੇ ਤਾਂ ਚੱਲਿਆ ਵੀ ਨਹੀਂ ਜਾਂਦਾ ਚੱਲਿਆ ਨਹੀਂ ਜਾਂਦਾ ਮੈਂ ਹੈਗਾ ਨਾ ਜੀ ਚਲੋ ਮੈਂ ਤੁਹਾਨੂੰ ਚੱਕ ਕੇ ਲੈ ਜਾਂਦਾ ਨਹੀਂ ਜੀ ਤੁਸੀਂ ਮੈਨੂੰ ਚੱਕ ਨਹੀਂ ਸਕਦੇ ਅਸਲ 'ਚ ਮੇਰਾ ਭਾਰ ਬਹੁਤ ਆ ਨਾ ਅੱਛਾ ਜੀ ਤੁਸੀਂ ਨਾ ਮੇਰਾ ਹੱਥ ਫੜ ਕੇ ਲੈ ਜਾਓ ਚਲੋ ਪਰ ਐ ਕਰ ਲਓ ਸਾਰਾ ਜ ਲੈ ਲਓ ਹਾਂਜੀ ਆਏ ਤੁਸੀਂ ਕਾ ਤੋ ਲੰਗ ਮਾਰੀ ਜਾਂਦੇ ਹੋ ਜੀ ਕੰਡਾ ਤਾਂ ਮੇਰੇ ਪੈਰ ਚ ਵੱਜਿਆ ਹੈ ਬੇਸ਼ੱਕ ਕੰਡਾ ਤੁਹਾਡੇ ਵੱਜਿਆ ਜੀ ਪਰ ਦਰਦ ਮੇਰਾ ਹੀ ਹੁੰਦਾ ਆ ਜੋ ਇਹ ਤੋ ਤੇਰਾ ਨਾ ਰਾਮਾ हाँ जी बैठो हाँ <laughs> जी ठंडी हवा थोड़ा बहुत बहुत धन्यवाद जी वैसे तुम हो कौन हाँ, मैं थोड़ा ना इतना पहला भी देखिए इस कोठे च हो नहीं जी इस कोठे च ने بس ਕਿਸੇ ਦਾ ਇੰਤਜ਼ਾਰ ਹੈ ਜੀ ਜੋ ਮੈਨੂੰ ਇੱਥੋਂ ਜਾਣ ਹੀ ਨਹੀਂ ਦਿੰਦਾ ਕੀ ਕਿਹਾ ਮੇਰਾ ਮਤਲਬ ਜੀ ਇਹ ਸਾਰੇ ਖੇਤ ਇਹ ਪੇੜ ਪੌਦੇ ਇਹ ਕੋਟਾ ਇਹ ਮੋਟਰ ਇਹ ਸਾਰਾ ਕੁਝ ਦਾਸ ਦਾ ਹੀ ਆ ਜੀ بس ویسے ਤੁਹਾਡਾ ਨਾਮ ਕੀ ਹੈ ਜੀ ਮੇਰਾ ਨਾਮ ਮੇਰਾ ਨਾਮ ਨਾ ਮਿਸ਼ਰੀ ਹੈ ਹੰਡ ਤੂੰ ਮਿੱਟੀ ਫੇ ਮੈਨੇਜਮੈਂਟ ਚ ਨਵੀਂ ਨਵੀਂ ਆਈਆਂ ਅੱਛਾ ਤੇ ਕਰੇ ਬੋਰ ਹੋਈ ਜਾਂਦੀ ਸੀ ਫਿਰ ਮੈਂ ਸੋਚਿਆ ਕਿ ਕਿਉਂ ਨਾ ਮੈਂ ਖੇਤਾਂ ਦੇ ਵਿੱਚ ਸੈਰ ਕਰਿਆ ਵਾ ਤੇ ਜਦੋਂ ਮੈਂ ਇੱਧਰ ਨੂੰ ਆਈ ਤੇ ਦੇਖੋ ਮੇਰੇ ਪੈਰ 'ਚ ਕੰਡਾ ਲੱਗ ਗਿਆ ਚਲ ਕੋਈ ਨਹੀਂ ਜੀ ਤੁਸੀਂ ਜੇ ਘੁੰਮਣਾ ਹੁੰਦਾ ਨਾ ਤੁਸੀਂ ਰੋਜ਼ ਆਇਆ ਕਰੋ ਮੈਂ ਤੁਹਾਨੂੰ ਘੁਮਾਇਆ ਕਰੂੰਗਾ ਜੀ ਇੱਥੇ ਬੱਸ ਮਿਸ਼ਰੀ ਜੀ ਤੁਹਾਡਾ ਨਾਮ ਬਹੁਤ ਮਿੱਠਾ ਜੀ ਤੁਹਾਡੇ ਵਾਂਗ ਰਸਮ ਲਾਈ ਵਰਗਾ ਇਹ ਰਹੀ ਗਲ ਖੇਤਾਂ ਦੀ ਉਹ ਤੁਹਾਨੂੰ ਮਹਿਕਮਾ ਦੂਗਾ ਤੁਸੀਂ ਪਰ ਮੈਂ ਤਾਂ ਤੁਹਾਨੂੰ ਜਾਣਦੀ ਵੀ ਨਹੀਂ ਮੈਨੂੰ ਤਾਂ ਤੁਹਾਡੇ ਨਾਮ ਦਾ ਵੀ ਨਹੀਂ ਪਤਾ ਓਹੋ ਇਹ ਮੇਰੀ ਗਲਤੀ ਹੈ ਜੀ ਮੈਂ ਤੁਹਾਨੂੰ ਆਪਦੇ ਬਾਰੇ ਦੱਸਿਆ ਹੀ ਨਹੀਂ ਮੇਰਾ ਨਾਂ ਜੀ 나જર ਖੋਸਾ ਪਾਡੋ ਸਿੰਘ ਤੂਰ ਐ ਇੰਨਾ ਬੜਾ ਨਾਮ ਹੇ ਨਵੜਾ ਨਾਮ ਮੈਂ ਕਿਵੇਂ ਲਾਉਂਗੀ ਤੁਹਾਨੂੰ ਐਡਾ ਵੱਡਾ ਨਾਮ ਲੈਣ ਦੀ ਲੋੜ ਨਹੀਂ ਜੀ ਤੁਸੀਂ ਮੈਨੂੰ ਸਿਰਫ ਨਾਜ਼ਰ ਕਹਿ ਕੇ ਬੁਲਾ ਲਿਆ ਕਰੋ ਨਹੀਂ ਨਹੀਂ ਜੀ ਮੈਂ ਤੁਹਾਡਾ ਨਾਮ ਕਿੱਦਾਂ ਲੈ ਦੂੰਗੀ ਮੈਂ ਤੁਸੀਂ ਤਾਂ ਮੇਰੇ ਬਾਪੂ ਜੀ ਦੀ ਉਮਰ ਦੇ ਹੋ ਮੈਂ ਨਾ ਤੁਹਾਨੂੰ ਅੰਕਲ ਜੀ ਕਹਿ ਦੂੰਗੀ ਕੇ ਸੁਣ ਬੈਠਾ ਕੇ ਸੁਣ ਬੈਠਾ ਮਿਸਰੀ ਜੀ ਮੈਂ ਤੁਹਾਨੂੰ ਇੰਨਾ ਵੱਡਾ ਲੱਗਦਾ ਹਾਲੇ ਤਾਂ ਮੇਰੀ ਉਮਰ ਕੀ ਹੈ सिर्फ 25 साल 25 साल हाय माँ 25 साल रातें काट के रातें काट के मतलब मिस्त्री जी तू से केड़े चक्करों च पे गए तू सी ना मेरा नाम लेके बुला लिया ले करो मेरा तो हाल है विवाह भी नहीं होया जो मैंने थोड़ी ना बोल <laughs> ना नजर जी चलूंगा चलूंगा की ਅੱਜੂਗਾ ਚਲੋ ਫਿਰ ਐਦਾਂ ਕਰੋ ਹੁਣ ਨਾ ਤੁਸੀਂ ਮੈਨੂੰ ਆਪਣੇ ਖੇਤਾਂ ਦੀ ਸੈਰ ਕਰਵਾ ਦਿਓ ਤੇ ਨਾਲੇ ਮੇਰਾ ਪੈਰ ਵੀ ਠੀਕ ਹੋ ਗਿਆ ਉੱਤ ਦੇ ਆਜੋ ਫਿਰ ਮੇਰੀ ਜੀ ਬਾਤ ਨਜਾਰਾ ਆ ਤੁਹਾਡੇ ਨਾਲ ਖੇਤਾਂ ਚ ਸੈਰ ਕਰ ਅੱਛਾ ਜੀ ਤੁਸੀਂ ਰੋਜ਼ ਆਇਆ ਕਰੋ ਮੈਂ ਇਸ ਤੋਂ ਵੀ ਵੱਧ ਨਜ਼ਾਰਾ ਦਊਗਾ ਨਹੀਂ ਨਹੀਂ ਮੈਂ ਰੋਜ਼ ਨਹੀਂ ਆ ਸਕਦੀ ਮੈਂ ਤਾਂ ਅੱਜੀ ਬੜੀ ਮੁਸ਼ਕਿਲ ਨਾਲ ਆਈ ਆ ਹਾਏ ਮੈਂ ਮਰ ਮੈਂ ਤਾਂ ਭੁੱਲੀ ਗਈ ਸੀ ਮੈਨਾਂ ਤਾਂ ਘਰ ਵੀ ਜਾਣਾ ਕਿੰਨੀ ਲੇਟ ਹੋ ਗਈ ਆ ਤੁਸੀਂ ਆ ਕੇ ਹੋਂਗੇ ਚਲੋ ਮੈਂ ਤੁਹਾਨੂੰ ਛੱਡ ਆਉਣਾ ਜੀ ਨਹੀਂ ਨਹੀਂ ਮੈਂ ਚਲੇ ਜੂੰਗੀ ਅੰਕਲ ਜੀ ਇੱਕ ਟੀਕਾ ਲੱਗਣਾ ਚਾਹੀਦਾ ਹੈ ਬਚਪਨ ਚ ਇਸਕੇ ਦੀ ਰੋਕथाम ਲਈ ਕਿਉਂਕਿ ਸਭ ਤੋਂ ਵੱਧ ਰੋਗੀ ਇਸੇ ਬਿਮਾਰੀ ਦੇ ਪਾਏ ਜਾਂਦੇ ਕਿਉਂ ਭਾਈ ਠੀਕ ਆ ਹੋਈ ਪਾ ਬੀਨਾਲ ਮੁਲਾਕਾਤ ਫਿਰ ਆ ਤੋਰੀ ਮਾਂ ਨੂੰ ਬੁੱਥਾ ਕਾਨ ਮਕਾਇਆ ਬੋਧ ਤੂੰ ਮੈਨੂੰ ਉੱਪਰੋਂ ਲੈ ਕੇ ਥੱਲੇ ਤੱਕ ਧਿਆਨ ਨਾਲ ਦੇਖ ਦੇ ਦੇਖ ਲੈ ਭਾਈ ਇਧਰੋਂ ਵੀ ਦੇਖ ਦੇਖ ਲੈ ਭਾਈ ਤੈਨੂੰ ਮੈਂ ਕਿਸੇ ਪਾਸੋਂ ਵੀ ਅੰਕ ਲੱਗਦਾ ਹਾਂ ਹਾਂ ਮੁੰਨਾ ਨਹੀਂ ਲੱਗਦਾ ਨਾ ਨਾ ਰੋਣੇ ਮੈਨੂੰ ਅੰਕਲ ਕਿਉਂ ਕਿਹਾ? ਕਿਉਂ ਹੋ ਗਿਆ? ਕਿਉਂ ਕਿਹਾ? ਭਾਈ ਇਹ ਤਾਂ ਫਿਰ ਤੇਰੀ ਬਹੁਤ ਵੱਡੀ ਬੇਇੱਜ਼ਤੀ ਹੋ ਗਈ। ਭਾਈ ਮੈਂ ਤਾਂ ਤੈਨੂੰ ਪਹਿਲੀ ਕਿਹਾ ਸੀ। ਪਾਣੀ ਤੇ ਅੱਗ ਦਾ ਕੋਈ ਮੇਲ ਨਹੀਂ। ਕਿੱਥੇ ਉਹੋ ਵਿਚਾਰੀ 20 ਸਾਲ ਦੀ ਨਾਜ਼ੁਕ ਕਲੀ। ਕਿੱਥੇ ਤੂੰ 55 ਸਾਲ ਦਾ ਬੰਜਰ ਖੇਤ ਆ। ਯਾ ਸਾਲਿਆ ਬੰਜਰ ਖੇਤ ਦਾਸ ਤਾਂ ਕੋਈ ਨਹੀਂ ਜੇ ਐਸੇ ਬੰਜਰ ਖੇਤ ਦੇ ਵਿੱਚ ਬਹਾਰਾਂ ਨਾਲ ਲੈਂਦੀਆਂ ਐਸੇ ਪਾਣੀ ਦੇ ਨਾਲ ਉਹ ਸੱਗ ਨੂੰ ਠੰਡੀ ਨਾ ਕੀਤਾ ਨਾ ਮੈਨੂੰ ਵੀ 나જર ਸਿੰਘ ਬ੍ਰਹਮਚਾਰੀ ਕਿੰਨੇ ਕਹਿਣਾ ਤੂੰ ਜਾ ਮੇਰੇ ਵਾਸਤੇ ਸਰਦਾਈ ਰਗੜ ਅੱਜ ਤੋਂ ਮੈਂ ਦਿਨ ਵਿੱਚ ਤਿੰਨ ਟਾਈਮ ਸਰਦਾਈ ਪੀਆ ਕਰਨੀ ਐ ਕਮਾਲ ਕਰੀ ਜਾਣਾ ਬਾਈ ਅਜ ਤਾਂ ਮੈਂ ਬਦਾਂਗੁਰ ਦਾ ਗੁਰਦਾ ਮਰ ਜੂਗਾ ਓਏ ਨਹੀਂ ਮਰਦਾ ਤੂੰ ਕੁੰਡਾ ਧੋਕੇ ਪੀ ਲਿਆ ਕਰੀ ਬਹੁਤ ਅਸਰ ਹੁੰਦਾ ਉਹਦੇ 'ਚ ਤੂੰ ਜਾ ਬਦਾਮਕਟ ਮੇਰੇ ਲਈ ਠੀਕ ਆ ਭਾਈ ਮੈਂ ਵੀ ਦੇਖਦਾ ਕਦੋਂ ਤੱਕ ਉਸ ਪਾਣੀ ਚ ਉਬਾਲ ਨਹੀਂ ਆਉਂਦਾ ਕੁਜ ਜਸਰਾ ਹੈ ਵੀ ਤੁਰਨਾ ਹੈ ਜਿੱਥੋਂ ਮੁੜਨਾ ਹੈ ਉਸ ਮੋੜ ਤੇ ਟਕਰਾਂਗੇ ਤੂੰ ਚੜ ਹਾਥੀ ਚਾਹੇ ਚੜ ਕੋੜੇ ਅਸੀਂ ਲਾਹ ਜੋੜੇ ਤੇਥੋਂ ਵੱਧ ਟਕਰਾਂਗੇ ਵਾਹ ਭੱਤੀ ਲੇਖ ਬੈਠਾ ਕੀ ਲੇਖ ਬੈਠਾ भाभी देखा सात घंटे तेरह मिनट तेती सकेंट हो गए पता नहीं बेचारी की कर दी हो और एक कल तो मैं जरूर मिल के आऊंगा चाहे कुछ हो जाए पर चंद्री ने मेरी कदर नहीं पाई रगड़ा इन जोर जोर नहीं रगड़ी है ना आता तुरना प्यो ਜਿਹਦੀ ਜੀ ਸੁਦਾਈ ਬਣਾ ਕੇ ਲਿਆ ਕੇ ਮੇਰੇ ਵਾਸਤੇ ਆ ਕੇ ਮੇਰੇ ਵਿੱਚ ਤਾਕਤ ਆਵੇ ਕਦੇ ਅੱਖ ਦੱਬੀ ਏ ਕਦੇ ਬੁੱਲ ਚਬੀ ਏ ਕਦੇ ਮਿੱਠਾ ਜਿਹਾ ਮੁਸਕਾ ਛੱਡੀ ਏ ਨੀ ਇਹ ਝੋਲ ਦੇਖਿਆ ਹਉ ਬਲੀਆਂ ਮੁੱਕਦਾ ਹੀ ਨਹੀਂ ਵਾ ਕੀ ਲਿਖ ਰਹਿਤਾ ਕੀ ਲਿਖ ਰਹਿਤਾ ਲੈ ਕੇ ਜੀ ਵਾਸਤੇ मिशरी मिशरी सारा घर सुनना छड़ के पता नहीं कितने निकल गई मैं किथे नहीं निकली सब्जी लेने गई थी मैं ओ होइ मां ओ पी हो गया हां कंडा बज गया पैर च कंडा बज गया हां ਮੂਫਕੀ ਸੜਕ ਤੇ ਅਪ ਨਹੀਂ ਨਹੀਂ ਅਸਲ ਸੇ ਕੱਚ ਵੱਜ ਗਿਆ ਤੁਹਾਨੂੰ ਪਤਾ ਤਾਂ ਹੈਗਾ ਆ ਸ਼ਰਾਬੀ ਕੰਜਰ ਕੁੱਤੇ ਹਰਾਮਜਾਦੇ ਨਾ ਹੁਣ ਤੇ ਪੀ ਪੀ ਕੇ ਬੋਤਲਾਂ ਸੜਕਾਂ ਤੇ ਸਿੱਟ ਦਿੰਦੇ ਨੇ ਹਾਏ ਹਾਏ ਹੁਣ ਤੁਸੀਂ ਇੱਥੇ ਖੜੇ ਕੀ ਕਰੀ ਜਾਂਦੇ ਹੋ ਸਹਾਰਾ ਦੇ ਕੇ ਮੈਨੂੰ ਅੰਦਰ ਵੀ ਲੈ ਜਾਓ ਚੱਲ ਹਾ ਤੈਨੂੰ ਕਿਹਾ ਸੀ ਨਾ ਮੁੰਦੇ ਨਾ ਨਾ ਵਗੜ ਮੁੰਡਾ ਸਾਰੇ ਘਰ ਦੇ ਕੰਮ ਕਰ ਲੈਂਦਾ ਤੇ ਹੁਣ ਮੈਂ ਦੱਸਣ ਕਿਥੋਂ ਲੱਭਾਂ गल थोड़ी सही है पर तुसी फिकर ना करो बोधे तो मैं आप ही लभ लूंगी भी वह कित्थे रहंदा आ हुण केरा तुसी मेरे पैर ते आयोडैक्स तो ला दो चलो चल दे रहे रहे रहे, ला देना तेरा आयोडैक्स भला सट्टा भरा लिया करो फिर आयोडैक्स भरा लिया करो तुम्हें बस ये बताना चाहता हूँ मैं तुमसे क्या छुपाना चाहता हूँ कभी मुझसे भी कोई झूठ बोलो मैं तेरी हाँ में हाँ मिलाना चाहता हूँ बोते दे। बाहर देख गेट खड़ गया देख कौन है देख भाई ਭਾਈ ਤੂੰ ਉਹ ਬੋਧਿਆ ਤੂੰ ਇਕਰੇ ਨਾ ਹਾਂ ਬਈ ਉਹ ਬੋਧਿਆ ਯਾਰ ਉੱਤੇ ਵਾਲੀ ਗੱਲ ਦੋ ਨਾ ਮਿਸਰੀ ਬਹੁਤ ਫਰਮਿੰਦਾ ਜਾਵੇ ਹਾਂ ਆਪੀ ਨੇ ਮੈਨੂੰ ਮਾਫ ਕਰਤਾ ਹਾਂ ਤੈਨੂੰ ਮਾਫ ਕਰਤਾ ਉਹ ਤੈਨੂੰ ਯਾਦ ਵੀ ਕਰਦੀ ਹੈ ਹਾਏ ਇਸੇ ਕਰ ਵੀ ਮੇਰੀ ਯਾਦ ਕਰ ਹੀ ਜਾਂਦੀ ਹੈ ਬੋਧਿਆ ਇਹਨੂੰ ਦੱਸੀ ਨਾਜਰ ਤਾਂ ਕਰ ਹੀ ਆ ਹਾਂ ਪਰ ਥੋਨੂੰ ਕੀ ਕੰਮ ਆ ਉਹ ਭਰਾਵਾ ਤੇਰੀ ਸ਼ਿਕਾਇਤ ਲਾਉਣ ਨਹੀਂ ਆਇਆ ਮੈਂ ਤੈਨੂੰ ਮਿਲਣ ਆਇਆ ਸਾਡੀ ਦੋਸਤੀ ਹੋ ਗਈ ਇਹਦੇ ਨਾਲ ਦੋਸਤੀ ਹੋ ਗਈ ਫਿਰ ਤੁਸੀਂ ਇੱਥੇ ਕਿਉਂ ਖੜੇ ਹੋ ਬਾਈ ਜੀ ਅੰਦਰ ਹੀ ਨੇ ਜਾ ਨੱਕ ਜ ਹਾਏ ਰੱਬਾ ਬਿਸਰੀ ਭਾਬੀ ਨੇ ਮੈਨੂੰ ਮਾਫ ਕਰਤਾ ਤੇ ਮੈਨੂੰ ਮਿਲਣ ਨੂੰ ਵੀ ਕਹਿੰਦੀ ਆ ਐਨੇ ਚੰਗੇ ਭਾਬੀ ਹਾਏ ਬਿਸਰੀ ਭਾਬੀ ਓ ਬੰਦੇ ਨਾਜਰ ਸਿੰਘ ਸਸਿਕਾ ਕੀ ਹਾਲ ਹੈ ਬਈ ਓ ਬਲੇ ਆਖਰ ਮੇਲੇ ਗਿਆ ਟਾਈਮ ਤੁਹਾਨੂੰ ਮੇਰੇ ਘਰੇ ਆਉਂਦਾ ਨਾਜਰ ਸਿੰਘ ਸਾਡਾ ਤਾਂ ਟਾਈਮ ਲੱਗ ਗਿਆ ਪਰ ਤੁਸੀਂ ਵੀ ਸਾਡੇ ਘਰੇ ਕਿਤੇ ਗੀੜਾ ਮਾਰ ਲਓ ਜਰੂਰ ਆਵਾਂਗੇ ਬਈ ਜਰੂਰ ਆਵਾਂਗੇ ਕਿਉਂ ਨਹੀਂ ਆਉਣਾ ਓ ਬੋਦੇ ਓ ਬੋਦੇ ਉਹ ਚਾਹ ਬਣੇ ਦਾ ਇੰਤਜ਼ਾਮ ਕਰ ਲੈਣ ਲਈ ਹੋਰ ਸੁਣਾਓ ਸੁੰਦਰ ਜੀ ਕੋਈ ਪਿੰਡ 'ਚ ਪਰੇਸ਼ਾਨ ਤਾਂ ਨਹੀਂ ਕਰਦਾ ਨਹੀਂ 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 ਬਈ ਨਜੇ ਸਿੰਘ ਹਣ ਤੁਹਾਡੀ ਕਿਰਪਾ ਨਾਲ ਸਾਨੂੰ ਪਿੰਡ ਚ ਝਾਕਦਾ ਹਣੀ ਸਾਡੇ ਅੰਦਰ ਕੋਈ ਫਿਰ ਵੀ ਜੇ ਵੀ ਤੰਗ ਪਰੇਸ਼ਾਨ ਕਰੇ ਤੇ ਜਰੂਰ ਦੱਸੇ ਜ਼ਿੰਦਗੀ ਸੇ ਯਹੀ ਗਿਲਾ ਹੈ ਮੁਝੇ ਤੂੰ ਬਹੁਤ देर ਸੇ ਗਿਲਾ ਹੈ ਮੈਨੂੰ ਹਮਸਬਰ ਚਾਹੀਏ ਹਜੂਮ ਨਹੀਂ ਇੱਕ ਮੁਸਾਫਿਰ ਵੀ ਕਾਫਲਾ ਹੈ ਮੁਝੇ ਵਈ ਨਜੇ ਸਿੰਘ ਐਸ ਉਮਰ ਚ ਵੀ ਨਾ ਬਬਿੰਦ ਤੁਸੀਂ ਪਿਆਰ ਕਰਦੇ ਕਿੱਥੇ ਮੇਰਾ ਨਾਜਰ ਵਈ ਦਾ ਹਲੇ ਕੁਵਾਰਾ ਕਿਉਂ ਨਜ਼ਰ ਬਈ ਇਹ ਸੱਚ ਕਹਿੰਦਾ ਹਾਂ ਇਹ ਸੱਚ ਕਹਿੰਦਾ ਪਰ ਇਹ ਸ਼ੈਰੀ ਕੀ ਦੇ ਵਾਸਤੇ ਸੀ ਤੂੰ ਇੱਥੇ ਖੜਾ ਖੜਾ ਕੀ ਕਰਦਾ ਹੋਰ ਕੰਮ ਥੋੜੇ ਆ ਜਾ ਜਾ ਕੇ ਕੋਈ ਕੰਮ ਵੇਖ ਲੈ ਆਇਆ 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 ਸੁੰਦਰ ਜੀ ਤੁਸੀਂ ਕਿਸੇ ਮੁਹੱਬਤ ਦੇ ਪਟਵਾਰੀ ਨੂੰ ਜਾਣਦੇ ਹੋ ਕਿਉਂ ਮੈਂ ਆਪਣਾ ਮਹਿਬੂਬ ਆਪਣੇ ਨਾਮ ਕਰਵਾਉਣਾ ਹੈ ਉਹ ਤੇਰੀ ਸਾਹਿ ਇਸ਼ਕ ਦਾ ਮਾਮਲਾ ਏ ਚਲੋ ਦੇ ਰਾਇ ਦਰਸਤਾਏ ਘਟ ਤੋਂ ਘਟ ਆਏ ਤਾਂ ਸਹੀ ਪਰ ਇੱਕ ਦਿੱਕਤ ਹੈ ਸੁੰਦਰ ਜੀ ਮੈਂ ਉਹਨੂੰ ਬੇ ਪਨਾ ਪਿਆਰ ਕਰਦਾ ਪਰ ਉਹ ਮੈਨੂੰ ਅੰਕਲ ਜੀ ਕਹਿ ਦਿੰਦੀ ਹੈ ਇਹ ਤਾਂ ਬੜੀ ਬੇਇੱਜ਼ਤੀ ਆ ਯਾਰ ਪਰ ਉਸ ਕੁੜੀ ਦੀ ਉਮਰ ਕਿੰਨੀ ਹੈ ਆਹੀ ਕੋਈ ਦੀ 25 ਸਾਲ ਤੇ ਤੁਹਾਡੀ ਸੁੰਦਰਾ ਸੁੰਦਰਾ ਸੁੰਦਰ ਆ ਕੀ ਹਰਸੁੰਦਰ ਤੂੰ ਵੀ ਮੇਰੀ ਉਮਰ ਦੇ ਪਿੱਛੇ ਪੈ ਗਿਆ ਮੈਂ ਤਾਂ ਤੈਨੂੰ ਚੰਗਾ ਬੰਦਾ ਸਮਝਦਾ ਸੀ ਇੱਥੇ ਹਰ ਕੋਈ ਮੇਰੀ ਉਮਰ ਦੇ ਪਿੱਛੇ ਪਿਆ ਹੋਇਆ ਔਰ ਅਜ ਤੇਰਾ ਨਹੀਂ ਕਸੂਰ ਮੇਰੀ ਬਦਕਿਸਮਤੀ ਹੈ ਮੈਂ ਉਹ ਜੇ ਮਾਹੌਲ 'ਚ ਪੈਦਾ ਹੋਇਆ ਜਿੱਥੇ ਬੰਦੇ ਦੀ ਉਮਰ ਦੇਖੀ ਜਾਂਦੀ ਹੈ ਬੰਦੇ ਦਾ ਦਿਲ ਨਹੀਂ ਦੇਖਿਆ ਨਜ਼ਰਬਾਈ ਗੁੱਸਾ ਨਾ ਕਰੀ ਹਰ ਕੰਮ ਦੀ ਇੱਕ ਉਮਰ ਹੁੰਦੀ ਹੈ ਐਵੇਂ ਮੁਹੱਬਤ ਕਰਨ ਦੀ ਵੀ ਇੱਕ ਉਮਰ ਹੁੰਦੀ ਆ ਜਿਹੜੀ ਕੀ ਤੇਰੇ ਨਿਕਲ ਚੁਕੀ ਹੈ ਫੁੰਦਰਾ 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 ਤੁਹਾਨੂੰ ਕੀ ਲੱਗਦਾ ਹੈ ਕਿ mohabbat ਅੱਜ ਕੱਲ ਦੇ ਜਵਾਨਾਂ ਦੀ ਜ਼ਗੀਰ ਹੈ ਨਲੇ ਆ ਨਾੜੀ ਸ਼ੋਰ ਕੀ ਜਨਨ mohabbat ਬਾਰੇ ਅਰਜ਼ ਕੀ ਹੈ ਮਿਲੋਗੀ ਜਬ ਤੁਮ ਪਤਾ ਚਲੇਗਾ ਮੈਂ aur bhi kala ho gaya ਮਿਲੋਗੀ ਜਬ ਤੁਮ ਪਤਾ ਚਲੇਗਾ ਮੈਂ aur bhi kala ho gaya ਜੀ ਹਾਸ਼ੀਏ ਮੈਂ ਲਿਖਾ ਹੋਇਆ ਹੈ ਮੈਂ ਧੂਪ ਮੈਂ ਜਲਕਰ ਕਾਲਾ ਨਹੀਂ ਹੁਆ ਕਿ ਜਿੰਨਾ ਇਸ ਰਾਤ ਮੈਂ ਸੁਲੱਖ ਕਰ ਸਿਆ ਹੁਆ ਹੂੰ ਵਾਹ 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 ਸ਼ੈਤਾਨ ਨੂੰ ਇਹ ਨਹੀਂ ਪਤਾ ਸੁੰਦਰ ਜੀ ਅੱਜ ਦੇ ਦੌਰ ਚ ਹਜ਼ਾਰਾਂ ਨਹੀਂ ਲੱਖਾਂ ਕੁੜੀਆਂ ਮੇਰੇ ਵਰਗੇ ਸਮਝਦਾਰ ਸੂਝਵਾਨ ਹੁਣ ਹਾਰ ਤੇ ਸਿਆਣੇ ਬੰਦੇ ਨੂੰ ਪਸੰਦ ਕਰਦੀਆਂ ਵਾਹ ਨਾਜਰ ਸਿੰਘ ਜੀ ਵਾ ਮੰਨ ਗਏ ਤੁਹਾਡੇ ਦਵਾਨੇਪਨ ਨੂੰ ਤੁਸੀਂ ਤਾਂ ਅੱਜ ਕੱਲ ਦੇ ਜਵਾਨਾਂ ਨੂੰ ਵੀ ਫੀਲ ਕਰਤਾ ਉਹ ਕੁੜੀ ਤੁਹਾਨੂੰ ਮਿਲੂਗੀ ਮੈਂ ਮਲਾਉਂਗਾ ਉਸ ਨੂੰ ਸੱਚੀ ਕੀ ਇਹ ਸੰਭਵ ਹੈ ਸੁੰਦਰ ਜੀ ਲਵ ਗੁਰੂ ਆ ਮੈਂ ਲਵ ਗੁਰੂ ਪਤਾ ਨਹੀਂ ਮੈਂ ਕਿੰਨੀਆਂ ਦੀ ਬੇੜੀ ਵਪਾਰ ਲਾਤੀਆਂ ਥੋੜੀ ਵੀ ਲਾ ਦੂੰਗਾ ਗੁਰੂ ਜੀ ਫਿਰ ਮੇਰੀ ਬੇੜੀ ਵੀ ਵਪਾਰ ਲਾ ਦੋ ਦੋਸਤੀ ਕੀਤੀ ਹੈ ਮੈਂ ਤੁਹਾਡੇ ਨਾਲ ਦੋਸਤੀ ਪਹਿਲੋ ਦੱਸ ਤੂੰ ਨੂੰ ਕੋਈ ਗਿਫਟ ਦਿੱਤਾ ਨਹੀਂ ਨਰਜੇ ਸਿੰਘ ਜੀ ਕੁੜੀਆਂ ਨੂੰ ਪਟਾਉਣ ਲਈ ਉਹਨਾਂ ਨੂੰ ਗਿਫਟ ਦੇਣੇ ਪੈਂਦੇ ਆ ਭਾਵੇਂ ਉਹ ਗਲਾਬ ਦਾ ਫੁੱਲ ਹੀ ਕਿਉਂ ਨਾ ਹੋਵੇ ਫਿਰ ਕੁੜੀ ਖੋ ਜਾ ਫਿਰ ਤੁਸੀਂ ਆਉਂਦੇ ਜਲਦੀਆਂ ਗੱਲਾਂ ਕਹਿ ਸਕਦੇ ਹੋ ਐਨੀ ਛੇਤੀ ਜੇ ਤੂੰ ਲੇਟ ਕਰੇਂਗਾ ਨਾ ਕੋਈ ਹੋਰ ਲੈ ਜਾਊਗਾ ਸੁੰਦਰ ਭਾਈ ਮੈਨੂੰ ਨਾਟ ਕੰਮ ਜ਼ਿਆਦਾ ਆ ਗਿਆ ਮੈਂ ਖੇਤ ਜਾਣਾ ਉਹ ਗਿਫਟ ਲੈ ਜਾ ਕੈਪਟਨ ਬਾਅਦ ਚੜਾ ਮੈਨੂੰ ਲਾਬਾ ਦੇ ਜਾਈ